Chohla Sahib ਦੁਸਹਿਰੇ ਮੇਲੇ ਸੰਬੰਧੀ ਦੱਸ ਰਹੇ ਅਸ਼ੋਕ ਕੁਮਾਰ ਕੁੱਕੂ ਆੜਤੀਆ ਚੋਹਲਾ ਸਾਹਿਬ। ਜੀ ਸਿੰਘਾ ਪ੍ਰੈਸ ਨਿਊਜ਼ ਸੰਚਾਲਕ ਜਸ ਧੁੰਨਾਵਾਲਾ, ਜੀ ਸਿੰਘਾ ਟੀਮ ਅਤੇ ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ ਵੱਲੋਂ ਮਿਲੀ ਜਾਣਕਾਰੀ ਮੁਤਾਬਿਕ ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ। ਉਹਨਾਂ ਦੱਸਿਆ ਕਿ ਜ਼ਿਲ੍ਹਾ ਤਰਨਤਾਰਨ 'ਚ ਪੈਂਦੇ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਵਰਸਾਏ ਇਤਿਹਾਸਕ ਨਗਰ ਚੋਹਲਾ ਸਾਹਿਬ ਵਿਖੇ ਮਸ਼ਹੂਰ ਦੁਸਹਿਰਾ ਮੇਲਾ ਇਲਾਕਾ ਨਿਵਾਸੀ, ਨਗਰ ਨਿਵਾਸੀ ਸੰਗਤਾਂ ਦੇ ਸਹਿਯੋਗ ਸਦਕਾ ਅਤੇ ਮੇਲਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਹੇਠ ਮਿਤੀ 12 ਅਕਤੂਬਰ 2024 ਦਿਨ ਸ਼ਨੀਵਾਰ ਨੂੰ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ। ਇਸ ਸੰਬੰਧੀ ਦੱਸ ਰਹੇ ਅਸ਼ੋਕ ਕੁਮਾਰ ਕੁੱਕੂ ਆੜਤੀਆ ਚੋਹਲਾ ਸਾਹਿਬ। ਪੱਤਰਕਾਰ ਜਸਬੀਰ ਸਿੰਘ ਦੀ ਰਿਪੋਰਟ ਵੇਖੋ ਵੀਡੀਓ ਅਤੇ ਤਸਵੀਰਾਂ 'ਚ। ਚੈਨਲ ਸਹਿਯੋਗੀ ਸੱਜਣ ਸਰਦਾਰ ਸਰਵਣ ਸਿੰਘ ਫੌਜੀ ਸਮਾਜ ਸੇਵੀ ਚੋਹਲਾ ਸਾਹਿਬ, ਸਰਬਜੀਤ ਸਿੰਘ ਸਾਬੀ ਖੁਸ਼ੀ ਜਨਰਲ ਸਟੋਰ ਚੋਹਲਾ ਸਾਹਿਬ, ਗੋਬਿੰਦ ਸਿੰਘ ਮਾਨ ਸਰਹਾਲੀ ਕਲਾਂ।
ਕੁਮਾਰ ਕੁੱਕੂ ਆੜ੍ਹਤੀਆ ਜੀ।
ਹਾਂਜੀ।
ਮੈਂ ਪੱਤਰਕਾਰ ਜਸਵੀਰ ਸਿੰਘ। ਜਿਵੇਂ ਕਿ ਮੰਡੀਆਂ ਦੇ ਮਾਹੌਲ ਵੀ ਬਣੇ ਤੇ ਉਧਰੋਂ ਦੁਸਹਿਰਾ ਮੇਲਾ ਵੀ ਆਪਣਾ ਚੋਹਲਾ ਸਾਹਿਬ ਦਾ ਆ ਰਿਹਾ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮਨਾਇਆ ਜਾ ਰਿਹਾ ਹੈ।
ਹਾਂਜੀ।
ਆਪਣੇ ਵੱਲੋਂ ਸੰਗਤਾਂ ਨੂੰ ਦੁਸਹਿਰੇ ਮੇਲੇ ਸੰਬੰਧੀ ਕੋਈ ਵਿਚਾਰ ਦੇਣਾ ਚਾਹੋਗੇ?
ਵਿਚਾਰ ਇਹੋ ਜੀ, ਵੱਧ ਚੜ੍ਹ ਕੇ ਦੁਸਹਿਰਾ ਮਨਾਇਆ ਜਾਵੇ। ਇਹ ਨੇਕੀ ਬਦੀ ਕਮਾਈ ਆ, ਸਾਰੇ ਪੁਰਾਣੀ ਪਰੰਪਰਾ ਤੁਰੀ ਆਉਂਦੀ ਆ। ਸਭ ਤੋਂ ਧਰਮ ਧੂਮਧਾਮ ਨਾਲ ਮਨਾਉਣਾ ਚਾਹੀਦਾ, ਕੋਈ ਝੁੱਲੜਬਾਜ਼ੀ ਨਹੀਂ ਹੋਣੀ ਚਾਹੀਦੀ, ਸਾਰਾ ਸਾਂਝਾ ਤਿਉਹਾਰ ਹੈ।
ਆਪ ਜੀ ਕਹਿਣਾ ਚਾਹੁੰਦੇ ਚੋਹਲਾ ਸਾਹਿਬ ਦੀ ਸੰਗਤ, ਇਲਾਕਾ ਨਿਵਾਸੀ ਸੰਗਤ, ਨੇਕੀ ਨੂੰ ਅੱਗੇ ਲਿਆਇਆ ਜਾਵੇ ਤੇ ਬਦੀ ਨੂੰ ਖਤਮ ਕੀਤਾ ਜਾਵੇ। ਦੇ ਦੁਸਹਿਰੇ ਮੇਲੇ ਦੀ ਇੱਕ ਇਹ ਵਿਚਾਰ ਸਾਹਮਣੇ ਆਉਂਦੀ ਹੈ ਕਿ ਸਾਰੇ ਰਲ ਮਿਲ ਕੇ ਇਹ ਤਿਉਹਾਰ ਮਨਾਉਣ ਤੇ ਜਿਵੇਂ ਪਹਿਲਾਂ ਮਨਾਉਂਦੇ ਸੀ, ਇਸ ਸਾਲ ਵੀ ਮਨਾਇਆ ਜਾਵੇ।
ਹਾਂਜੀ।
ਆਪ ਇਹੀ ਕਹਿਣਾ ਚਾਹੁੰਦੇ ਜੋ?
ਮਨਾਇਆ ਜਾਵੇ। ਹਾਂਜੀ।
ਅੱਛਾ ਜੀ ਕੁੱਕੂ ਆੜ੍ਹਤੀਆ ਜੀ, ਬਹੁਤ ਸੋਹਣੀ ਵਿਚਾਰ ਹੈ।
ਹਾਂਜੀ।
ਨੌਜਵਾਨਾਂ ਨੂੰ ਸੂਝ-ਬੂਝ ਮਿਲੇ ਕਿ ਬੁਰਾਈਆਂ ਨੂੰ ਛੱਡਿਆ ਜਾਵੇ ਤੇ ਚੰਗਿਆਈਆਂ ਨੂੰ ਅੱਗੇ ਲਿਆਇਆ ਜਾਵੇ। ਇਹੀ ਦੁਸਹਿਰਾ ਮੇਲਾ ਮਨਾਉਣ ਦਾ ਪ੍ਰਬੰਧ ਹੈ ਆਪ ਜੀ ਸਾਰੇ ਚੋਹਲਾ ਸਾਹਿਬ ਜੀ ਦਾ।
ਹਾਂਜੀ, ਹਾਂਜੀ।
ਅੱਛਾ ਜੀ ਕੁੱਕੂ ਆੜ੍ਹਤੀਆ ਜੀ, ਧੰਨਵਾਦ ਤੁਹਾਡਾ, ਆਪ ਜੀ ਨੇ ਸਾਡੇ ਚੈਨਲ ਤੇ। ਮੈਂ ਪੱਤਰਕਾਰ ਜਸਵੀਰ ਸਿੰਘ ਚੱਲਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਸਿੰਘਾ ਟੀਮ ਅਤੇ ਜਸ ਧੁੰਨਾਵਾਲਾ ਵੱਲੋਂ ਆਵਾਜਾਈ ਲੋਕਾਂ ਲਈ ਖਾਸ ਮੈਸੇਜ। ਟ੍ਰੈਫਿਕ ਨਿਯਮਾਂ ਨੂੰ ਅਪਣਾਓ, ਸੜਕ ਆਵਾਜਾਈ ਲੋਕ ਭਲਾਈ ਵਿੱਚ ਵਾਧਾ ਪਾਓ, ਆਪਣੇ ਵਾਹਨ ਦੀ ਸਪੀਡ ਨੂੰ ਨਿਰੰਤਰ ਵਿੱਚ ਰੱਖੋ, ਕਿਉਂਕਿ ਸੜਕ ਤੇ ਆਵਾਜਾਈ ਲੋਕ ਸਾਡੇ ਆਪਣੇ ਹਨ। ਕਰ ਭਲਾ ਸੋ ਹੋ ਭਲਾ, ਅੰਤ ਭਲੇ ਦਾ ਭਲਾ। ਪਿਆਰੇ ਦਰਸ਼ਕੋ, ਜੀ ਸਿੰਘਾ ਟੀਵੀ ਚੈਨਲ ਤੁਹਾਡਾ ਆਪਣਾ ਚੈਨਲ ਹੈ। ਇਸ ਨੂੰ ਲਾਈਕ, ਕਮੈਂਟ, ਸ਼ੇਅਰ ਕਰੋ। ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਉਣਾ ਨਾ ਭੁੱਲੋ, ਤਾਂ ਕਿ ਹਰ ਆਉਣ ਵਾਲੀ ਵੀਡੀਓ ਆਪ ਜੀ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਆਪਣੇ ਪਿੰਡ ਜਾਂ ਸ਼ਹਿਰ ਦਾ ਕੋਈ ਵੀ ਪ੍ਰੋਗਰਾਮ ਫੁੱਲ HD live ਕਰਵਾਉਣ ਸੰਬੰਧੀ ਅਤੇ ਆਪਣੇ ਕਾਰੋਬਾਰ ਦੀ ਐਡ ਮਸ਼ਹੂਰੀ ਕਰਵਾਉਣ ਸੰਬੰਧੀ ਸੰਪਰਕ ਨੰਬਰ 9779319462, 9872635913।